ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਸ਼ਾਹਬਾਜ਼ਪੁਰ, ਜ਼ਿਲ੍ਹਾ ਤਹਿਸੀਲ ਸ਼੍ਰੀ Tarntaran ਸਾਹਿਬ। ਇਧਰੋਂ ਬਿਲਕੁਲ ਦਿਆਲਪੁਰ ਦੇ ਵੀ ਲਾਗੇ ਰਹਿ ਜਾਂਦਾ ਹੈ, ਬਲਜੀਤ ਸਿੰਘ ਹੁਣਾਂ ਦੇ ਘਰ ਆਏ ਆ। ਸੋ ਸ਼ਾਹਬਾਜ਼ਪੁਰ ਤੋਂ ਜਦੋਂ ਆਪਾਂ ਬਿਲਕੁਲ ਦਿਆਲਪੁਰ ਨੂੰ ਜਾਂਦੇ ਹਾਂ ਤੇ ਰਸਤੇ ਵਿੱਚ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਸ਼ਾਹਬਾਜ਼ਪੁਰ ਤੋਂ ਇਹ ਬਲਜੀਤ ਸਿੰਘ ਦਾ ਘਰ ਹੈਗਾ। ਨੰਬਰ ਬਿਲਕੁਲ ਸਕਰੀਨ ਤੇ ਚੱਲਦੇ ਰਹਿਣਗੇ। ਵਪਾਰ ਲਾਈਨ ਦਾ ਕੰਮ ਆ, ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਪਸ਼ੂ ਇਹਨਾਂ ਦੇ ਕੋਲ ਆਏ ਗਏ ਰਹਿੰਦੇ ਆ ਵਿਕਰੀ ਵਾਲੇ। ਸੋ Tarntaran ਵੀ ਉਥੋਂ ਤਕਰੀਬਨ ਕੋਈ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਤੇ ਆ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ। ਇੱਕ ਵਹਿੜ ਸੂਈ ਸਵਾਈ ਆ, ਬਿਲਕੁਲ ਸੱਜਰ ਤਾਜੀ, ਮਗਰ ਵੱਛੀ ਆ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਦੋ ਵਹਿੜਾਂ ਗੱਭਣ ਦਿਖਾਵਾਂਗੇ ਭਰਾਵਾਂ ਨੂੰ। ਰੇਟ ਜਿੰਨੇ ਵੀ ਹੋ ਸਕਦਾ ਬਿਲਕੁਲ ਜਾਇਜ਼ ਜੈਨੂਅਨ ਕਰਵਾ ਦਿਆਂਗੇ, ਠੀਕ ਆ ਜੀ। ਕੋਈ ਵੀ ਫਾਰਮਰ ਭਰਾ ਆਪਣੀ ਤੇ ਆਣ ਕੇ ਜਿਹੜੇ ਪਸ਼ੂ ਗੱਭਣ ਆ ਟਿੱਪ ਕੇ ਤਸੱਲੀ ਕਰ ਲਿਆ ਜੀ। ਜਿਹੜੀ ਵਹਿੜ ਇੱਕੋ ਇੱਕ ਬਿਲਕੁਲ ਸੱਜਰ ਤਾਜੀ ਸੂਈ ਸਵਾਈ ਹੈ ਆਪਣੀ, ਬਿਲਕੁਲ ਇੱਕ ਟਾਈਮ ਚੋਕੇ, ਚਾਹੇ ਕੋਈ ਭਰਾ ਦੋ ਟਾਈਮ ਚੋਕੇ ਤਸੱਲੀ ਕਰ ਲੇ। ਅੱਜ ਤਰੀਕ ਨੌ ਸਤੰਬਰ ਤੇ ਸਮਾਂ ਕਿਸਾਨ ਵੀਰੋ ਕੋਈ ਦੁਪਹਿਰ ਦੇ ਇੱਕ ਸਵਾ ਇੱਕ ਵਜੇ ਦਾ ਸਮਾਂ ਹੈਗਾ, ਕੋਈ ਡੇਢ ਕੁ ਵਜੇ ਦੇ ਲਗਭਗ ਜਿਹੜਾ ਟਾਈਮ ਆ। ਪੂਰੀ ਗੱਲਬਾਤ ਕਰਾਂਗੇ। ਤਿੰਨ ਵਹਿੜਾਂ ਨੇ, ਠੀਕ ਹੈ ਜੀ, ਇੱਕ ਸੂਈ ਸਵਾਈ, ਦੋ ਗੱਭਣ। ਸਭ ਤੋਂ ਪਹਿਲਾਂ ਬਲਜੀਤ ਸਿੰਘ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ?
ਵਧੀਆ ਜੀ ਵਧੀਆ।
ਭਾਜੀ ਸੇਮੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਰਾਜ ਸਿੰਘ ਸਾਹਿਬ ਠੀਕ ਠਾਕ ਹੈ?
ਆ ਗਿਆ ਮੇਰਾ ਵੀਰ ਸੇਮਾ ਸ਼ਾਹਬਾਜ਼ਪੁਰ ਹੈ।
ਹਾਂ।
ਹੋਰ ਸੁਣਾਓ?
ਵਧੀਆ ਵੀਰ ਜੀ, ਕਿਰਪਾ।
ਚਲੋ ਸ਼ੁਕਰ ਮਾਲਕ ਦਾ। ਬਲਜੀਤ ਵੀਰੇ, ਉਦੋਂ ਵੀ ਦੋ ਵਹਿੜਾਂ ਪਾਈਆਂ ਸੀ, ਸੇਲ ਹੋ ਗਈਆਂ ਫਿਰ ਹਨਾ?
ਹਾਂਜੀ ਹਾਂਜੀ।
ਠੀਕ ਆ। ਅੱਜ ਆਪਣੇ ਕੋਲ ਤਿੰਨ ਵਹਿੜਾਂ, ਮਤਲਬ ਇੱਕ ਸੂਈ ਆ।
ਹਾਂਜੀ, ਦੋ ਗੱਭਣਾਂ ਤੇ ਇੱਕ ਸੂਈ। ਹਾਂਜੀ, ਆਹ ਵੱਛੀ ਸੂਈ ਆ।
ਰੇਟ ਫਿਰ ਕਰ ਦਈਏ ਜਾਇਜ਼ ਜੀ।
ਜੈ ਜੀ ਕੇ।
ਮੈਂ ਕਿਹਾ ਲਓ ਵੀ ਮੁੱਲ ਜੀ ਦੋਸਤੋ ਬਿਲਕੁਲ ਜਾਇਜ਼ ਤੇ ਜੈਨੂਅਨ ਰਹਿਣਗੇ।
ਹਾਂਜੀ
ਬਾਕੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਆ ਜੇ। ਸ਼ੁਰੂਆਤ ਆਪਾਂ ਕਰਦੇ ਹਾਂ ਬਲਜੀਤ ਸੂਈ ਵਹਿੜ ਤੋਂ।
ਹਾਂਜੀ, ਆਹ ਕਬੂਤਰੀ ਤੋਂ ਕਰੀਏ ਤੇ।
ਲੈ ਵੀ ਇਹ ਦੋਸਤੋ ਵਹਿੜ ਤੁਹਾਨੂੰ ਆਪਾਂ ਦਿਖਾਉਣ ਜਾ ਰਹੇ ਹਾਂ, ਸੂਈ ਸਵਾਈ ਵਹਿੜ ਆ, ਮਗਰ ਵੀ ਵੱਛੀ ਆ ਗਈ ਆ।
ਹਾਂਜੀ ਹਾਂਜੀ।
ਅੱਜ ਕਿੰਨਾ ਟਾਈਮ ਆ, ਕੱਲ ਕੇ ਪਰਸੋਂ?
ਅੱਜ ਤੀਜਾ ਨਹੀਂ, ਤੀਜਾ ਦਿਨ ਹੋਇਆ, ਪਰਸੋਂ ਸੂਈ ਆ।
ਲਓ ਜੀ ਪਰਸੋਂ ਦੀ ਸੂਈ ਵਹਿੜ ਮੇਰੇ ਭਰਾਵੋ ਨਿਗਾਹ ਦੇ ਵਿੱਚੋਂ ਕੱਢੋ। ਮਗਰ ਵੱਛੀ ਆ, ਫੀਮੇਲ ਕਾਫ। ਕਿੰਨਾ ਕੁ ਬੋਲਾ?
ਬੋਲਾ ਵੀਰ ਜੀ ਪੰਦਰਾਂ ਕਿਲੋ ਸਟਾਰਟਿੰਗ ਹੀ ਆ।
ਚੰਗੇ ਬੋਲੇ ਤੋਂ ਸਟਾਰਟਿੰਗ ਆ, ਪੰਦਰਾਂ ਕਿਲੋ ਬੋਲੇ ਤੋਂ ਸਟਾਰਟਿੰਗ ਹੋਈ ਆ।
ਹਾਂਜੀ ਹਾਂਜੀ।
ਬਾਕੀ ਪੂਰਾ ਵਜਨ ਲੋਡ ਤੁਹਾਨੂੰ ਤਸੱਲੀ ਨਾਲ ਚੈੱਕ ਕਰਾਉਣੇ ਆ। ਆਹ ਫੇਸ ਕੁਆਲਿਟੀ ਚੈੱਕ ਕਰੋ। ਬਾਕੀ ਬਲਜੀਤ ਮੈਨੂੰ ਲੱਗਦਾ ਵੀ ਚਲੋ ਹੈ ਵੀ ਬੜੀ ਠੰਡੀ ਸੀਲ ਸਾਊ ਆ।
ਬਹੁਤ ਜ਼ਿਆਦੀ ਵੀਰ ਜੀ।
ਆਹ ਕਰੋ ਚੈੱਕ, ਪੂਰਾ ਵਜਨ ਲੋਡ। ਜਿਹੜੇ ਮੇਰੇ ਫਾਰਮਰ ਭਰਾ, ਠੀਕ ਹੈ ਜੀ, ਅੱਗੇ ਸੋਚ ਰਿਹਾ ਵੀ ਆਪਾਂ ਜਿਵੇਂ ਬਿਲਕੁਲ ਸਿਆਲ ਸਟਾਰਟ ਹੋ ਜਾਣਾ ਤੇ ਦੋ ਚਾਰ ਪੰਜ ਚੰਗੀਆਂ ਵਹਿੜਾਂ ਪਾਉਣੀਆਂ ਨੇ ਆਪਣੇ ਫਾਰਮ ਦੇ ਵਿੱਚ ਦੁੱਧ ਵਾਦ ਵਾਸਤੇ, ਇਸ ਇਸ ਵਹਿੜ ਨਾਲ ਤੁਸੀਂ ਜਿਹੜਾ ਸੌਦਾ ਰਲਾ ਸਕਦੇ ਹੋ।
ਹਾਂਜੀ।
ਵਹਿੜ ਦੁੱਧ ਵਾਲੀ ਆ, ਪੰਦਰਾਂ ਕਿਲੋ ਬੋਲੇ ਦੀ ਸਟਾਰਟਿੰਗ ਹੀ ਆ। ਅੱਜ ਤੀਜੇ ਦਿਨ ਮੈਂ ਨਾ ਵੀ ਇਹਦੇ ਨਾਲ ਦੀ ਇੱਕ ਮਿਲਦੀ ਜੁਲਦੀ ਵਹਿੜ ਵੇਚੀ ਪਹਿਲਾਂ ਆਪਾਂ ਛੇ ਕੁ ਮਹੀਨੇ ਪਹਿਲਾਂ, ਤੇ ਉਹ ਇੱਕ ਵਾਰੀ ਭੁਲੇਖਾ ਪਾਉਂਦੀ ਆ ਵੀ ਉਹੀ ਆ ਗਈ ਹੈ ਨਾ।
ਭਾਂਡਾ ਵੇਖੋ ਵੱਛੀ ਦਾ ਕਿਹੋ ਜਿਹਾ ਵੇਖੋ। ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹੋ ਚੀਜ਼ ਹੀ ਹੈਗੇ। ਹਾਂਜੀ ਹਾਂਜੀ।
<laughs> ਠੀਕ ਆ। ਲਓ ਵੀ ਅਡਰ ਕੁਆਲਿਟੀ ਮੇਰੇ ਭਰਾਵੋ ਮਾਰੋ ਝਾਤ, ਮੁੱਠੀ ਮੁੱਠੀ ਥਾਣ, ਵੰਡ ਸਪੇਸ ਬਹੁਤ ਵਧੀਆ ਆ, ਗੈਪ ਵੰਡ ਤੁਹਾਡੇ ਸਾਹਮਣੇ
ਕਬੂਤਰੀ ਹੈਗੇ, ਕੱਦ ਨੂੰ ਜ਼ਿਆਦਾ ਲੜਨ ਦੇ ਥੱਲੇ ਆਉਂਦੇ।
ਆ। ਨਹੀਂ ਬਹੁਤ ਸੋਹਣਾ ਵਜਨ ਲੋਡ ਆ ਕਰਮ ਵਾਲੀ ਨੂੰ।
ਹਾਂਜੀ।
ਹਾਈਟ ਜੇਕਰ ਮੀਡੀਅਮ ਆ ਤੇ ਉਹਨਾਂ ਹੀ ਵਜਨ ਲੋਡ ਚੰਗਾ ਲੱਗਾ ਇਹਨੂੰ।
ਆਹ ਵੱਛੀ ਆ, ਵੱਛੀ ਵੇਖੋ ਕਿੱਡੀ ਬਰੀਡ ਵਾਲੀ ਮਗਰ।
ਹਾਂ, ਲਓ ਜੀ, ਬੱਚਾ ਵੀ ਮਗਰ ਮੇਰੀ ਟੂਬ ਆ ਗਈ ਹੈ, ਕਰਮ ਵਾਲੀ ਬੱਚੀ ਬਹੁਤ ਸੋਹਣੀ ਪਾਈ ਹੈ, ਠੀਕ ਆ।
ਹਾਂਜੀ ਹਾਂਜੀ
ਸੋ ਚੰਗਾ ਸੀਮਨ ਕਿਸੇ ਭਰਾ ਨੇ ਭਰਾਇਆ ਤੇ ਬੱਚਾ ਚੰਗਾ ਪਾ ਗਈ ਹੈ ਕਰਮ ਵਾਲੀ। ਮਗਰ ਬੱਚੀ ਵੀ ਬਹੁਤ ਸੋਹਣੀ ਹੈ, ਆਪ ਵੀ ਕਰਮ ਵਾਲੀ ਬਹੁਤ ਵਧੀਆ, ਠੀਕ ਆ ਜੀ। ਬੰਦ ਵਿਰਲ ਸਪੇਸ ਵੀ ਕਿਸੇ ਪਾਸੇ ਨਹੀਂ ਖੁੱਜੇਗੀ। ਸੋ ਪਸੰਦ ਆਊਗੀ ਭਰਾਵਾਂ ਨੂੰ। ਮਗਰ ਬੱਚੀ ਬਹੁਤ ਖੂਬਸੂਰਤ ਆ, ਸਮਾਲ ਸਾਈਜ਼ ਢੇਰ, ਚੰਗਾ ਕਿਸੇ ਭਰਾ ਨੇ ਸੀਮਨ ਭਰਾਇਆ, ਬੱਚਾ ਚੰਗੇ ਨੂੰ ਜਨਮ ਦਿੱਤਾ। ਇੱਧਰ ਤੁਹਾਨੂੰ ਇੱਕ ਵਾਰੀ ਆਪਾਂ ਬਹਿਣੀ ਬੁਣੀ ਵਾਲੇ ਪਾਸੇ ਤਸੱਲੀ ਨਾਲ ਦਿਖਾ ਦਈਏ। ਆਹ ਕਰੋ ਚੈੱਕ,
ਵੀਰ ਜੀ, ਮੈਂ ਨਾ ਥਾਣ ਵੱਲੋਂ ਤੇ ਕੋਈ ਗੱਲ ਹੀ ਨਹੀਂ, ਤੇ ਵੇਖੋ ਕਿਹੋ ਜਿਹਾ ਥਾਣ ਲੱਗਾ ਵੱਛੀ ਨੂੰ।
ਬਰਾਬਰ ਦੀ ਬਿਲਕੁਲ ਓਕੇ ਵੀਰ। ਹਾਂ ਹਾਂ,
ਉਂਗਲ ਉਂਗਲ ਜਿੱਡੀ ਮੋਟੀ ਧਾਰ ਆਉਂਦੀ ਫਿਰ।
ਮੈਂ ਬਹੁਤ ਸਵਾਦੀ, ਥਣ ਵੀ ਬਹੁਤ ਸਵਾਦੀ ਆ।
ਹਾਂਜੀ
ਲਓ ਜੀ, ਲਓ ਵੀ ਖੀਰੀ ਹੋਈ ਪਈ ਹੈ ਮੇਰੇ ਭਰਾਵੋ, ਠੀਕ ਹੈ ਜੀ। ਬਾਕੀ ਪਸੰਦ ਤੁਹਾਡੀ ਆ, ਪੈਸੇ ਲਾਉਣੇ ਆ ਤੁਸੀਂ, ਚੀਜ਼ ਵੇਖ ਕੇ ਪੈਸਾ ਲਾਇਆ ਜਾਂਦਾ, ਠੀਕ ਹੈ ਜੀ। ਬਾਕੀ ਚੰਗੀ ਵੈੜ ਆ, ਦੁੱਧ ਚੰਗਾ ਚਵਾ ਜੂਗੀ ਬਲਜੀਤ। ਚਲੋ ਜ਼ਿਆਦਾ ਨਹੀਂ ਆਪਾਂ ਕਹਿੰਦੇ, ਜਿਵੇਂ ਮਧਰੀ ਡੋਲੀ ਦੇ ਵਿੱਚ ਆ, ਹਾਈਟ ਮੀਡੀਅਮ ਦੇ ਵਿੱਚ ਆ, ਦੁੱਧ ਅਠਾਰਾਂ ਵੀਹ ਵੀਹ ਲੀਟਰ।
ਹਾਂਜੀ। ਦੁੱਧ ਵੀਰ ਜੀ ਵੀਹ ਵੀਹ ਕਿਲੋ ਕੰਨੋਂ ਫੜੀ ਫਿਰੂਗੀ।
ਬਿਲਕੁਲ ਬਿਲਕੁਲ, ਵੀਹ ਲੀਟਰਾਂ ਦਾ ਵੀ ਕੁਛ ਨਹੀਂਗਾ।
ਹਾਂਜੀ ਹਾਂਜੀ ਹਾਂਜੀ।
ਲੈ ਵੀ
ਬਾਕੀ ਸਰਾਣੇ ਵਰਗੀ ਗੋਲ, ਕੋਈ ਕਿਤੇ ਲਿੱਸੀ ਨਹੀਂ ਕਿਤੇ ਬੰਨਿਓ, ਐ ਪੱਧਰ ਵੱਛੀ ਵੇਖੋ।
ਬਿਲਕੁਲ ਬਿਲਕੁਲ ਬਿਲਕੁਲ, ਨਹੀਂ ਤੋਂ ਬਿਲਕੁਲ ਸਟ੍ਰੇਟ ਪੱਧਰ ਤੇ।
ਹਾਂਜੀ ਹਾਂਜੀ।
ਕੀ ਮੁੱਲ ਕਰਤਾ ਇਹਦਾ ਬਲਜੀਤ?
ਮੁੱਲ ਤੇ ਵੀਰ ਜੀ ਭਾਵੇਂ ਵੱਛੀ ਵੇਚ ਦਿੰਦੇ ਅੱਸੀ ਪਚਾਸੀ ਦੀ, ਪਰ ਆਪਾਂ ਗਲਤ ਮੁੱਲ ਨਹੀਂ ਕਰਨਾ।
ਵਾਹ, ਅੱਜ ਇਹ ਜੀ ਕਰਦੇ ਰਹੇ ਆਪਾਂ ਆ
ਮੁੱਲ ਕਰਾਂਗੇ ਅੱਸੀ ਹਜ਼ਾਰ ਰੁਪਇਆ। ਹਾਂ ਨਾ ਜਿਹੜੀ ਪਝੱਤਰ ਹਜ਼ਾਰ ਦੀ ਵੱਛੀ ਦਵਾਂਗੇ।
ਪਝੱਤਰ ਦੀ, ਕੋਈ ਕਸਰਾਂ ਕੁਸਰਾਂ ਕੱਢ ਕੇ ਵਿੱਚੋਂ
ਹਾਂਜੀ, ਛੋਟ ਛੱਪਾ ਕਰ ਦਾਂਗੇ।
ਪਝੱਤਰ ਚੋਂ।
ਹਾਂਜੀ, ਬਾਕੀ ਵੱਛੀ 'ਚ ਭਾਵੇਂ ਸੌ ਬੰਦਾ ਆ ਜਾਏ, ਜੇ ਵੱਛੀ 'ਚ ਇੱਕ ਬੰਦਾ ਫੇਲ ਵੱਛੀ ਕਰ ਜੇ ਤੇ ਫਿਰ ਵੱਛੀ ਫ੍ਰੀ ਦਿੱਤੀ।
ਚਲੋ ਵੀ, ਲਓ ਵੀ ਪਝੱਤਰ ਹਜ਼ਾਰ ਦੀ ਇਹ ਅੱਜ ਦੋਸਤੋ ਵੈੜ ਮਿਲ ਜੂਗੀ, ਦੂਜੇ ਸੂਏ ਵੈੜ ਆ।
ਹਾਂਜੀ
ਬਾਕੀ ਆਰਡਰ ਲੇਵੇ ਦੀ ਕਰਮ ਵਾਲੀ ਤੁਸੀਂ ਵੇਖੋ, ਫਿਕਸ ਨਿੱਗਰ ਚੱਡਾ ਲੇਵਾ ਕਰਮ ਵਾਲੀ ਨੂੰ ਲੱਗਾ, ਠੀਕ ਆ।
ਹਾਂਜੀ
ਬਹੁਤ ਵਧੀਆ ਸ਼ਾਨਦਾਰ ਕੁਆਲਿਟੀ ਆ। ਇੱਧਰ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਗਾਂ ਵੈੜ ਆ ਗਈ ਵੀਰ, ਤੇ ਇਹ ਬਲਜੀਤ ਗੱਭਣ ਆ ਦੋਵੇਂ, ਇਹਦਾ ਸੂਆ ਕਿਵੇਂ ਆ?
ਹਾਂਜੀ ਹਾਂਜੀ। ਇਹ ਗੱਭਣਾ ਦੋਵੇਂ। ਇਹ ਵੀ ਜੀ ਉਹ ਘਰ ਵਾਲੇ ਦੇ ਤੀਜਾ ਹੀ ਆਂਦੇ, ਤੀਜਾ ਹੀ ਮੰਨ ਲਓ ਤੁਸੀਂ।
ਆਹ ਤੀਜੇ ਮੰਨ ਕੇ ਚੱਲ ਸੌਦਾ ਕਰ ਲੈ।
ਹਾਂਜੀ, ਥੋੜੀ ਜਿਹੀ ਲਿੱਸੀ ਆ, ਬਾਕੀ ਸੂਆ ਤੀਜਾ ਹੋਊਗਾ ਪਿਓਰ।
ਆਹ ਸਮਾਂ ਲੈ ਜੂ ਅਜੇ
ਸਮਾਂ ਲੈ ਜੂ ਚ ਚਾਰ ਪੰਜ ਦਿਨ ਲੈ ਜੂਗੀ।
ਵੀ ਹਫਤੇ ਦੇ ਅੰਦਰ ਅੰਦਰ ਆਈ ਖਲੋਤੀ ਆ।
ਹਾਂਜੀ ਹਾਂਜੀ
ਲਓ ਵੀ ਸਮਾਂ ਦੋਸਤੋ ਤਿੰਨ ਚਾਰ ਦਿਨ, ਬਾਕੀ ਹਫਤਾ ਮੰਨ ਕੇ ਸੌਦਾ ਕਰ ਲਿਆ ਜੇ। ਤੀਜਾ ਸੂਆ ਇਸ ਗਾਂ ਨੇ ਸੂਣਾ। ਬਾਕੀ ਲੇਵੇ ਦੀ ਬੈਕ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਿਹਾ, ਬਿਲਕੁਲ ਸਾਫ ਸੁਥਰਾ ਲੇਵਾ, ਚਾਰੇ ਥਾਂ ਕੋਈ ਫੋੜ ਛਾਂਗ ਨਹੀਂ।
ਹਾਂਜੀ। ਥੱਲਿਓਂ ਸਾਫ ਆ ਵੀਰ ਜੀ ਜਿੰਨੀ ਵੀ ਹੈਗੀ ਕਰਮਾਂ ਵਾਲੀ।
ਹਾਂ ਹਾਂ, ਸੋ ਪਿੰਡੋਂ ਬਾਕੀ ਥੋੜੀ ਸੰਭਾਲ ਡਿਪੈਂਡ ਕਰਦੀ, ਕਿਸੇ ਭਰਾ ਨੇ ਚੰਗੀ ਗਾਂ ਸੇਵਾ ਕਰ ਲਈ।
ਚਾਰੂ ਬੜੀ ਯਾਰ।
ਹਾਂ
ਬਾਕੀ ਤੋਰਾ ਤੋਰਾ ਵੀ ਇੱਕ ਨੰਬਰ ਆ।
ਹਾਂ,
ਇਹ ਨਹੀਂ ਵੀ
ਬਾਕੀ ਪਿੱਛੇ ਭਾਰ ਦੀ ਮੁਸ਼ਕਲ ਤਾਂ ਨਹੀਂ ਹੈਗੀ ਕੋਈ?
ਮੈਂ ਨਾ ਵੀਰ ਜੀ ਗਰੰਟੀ ਹੋਊਗੀ ਪਿੱਛੇ ਭਾਰ ਦੀ ਤੇ
ਹਾਂ
ਹੈਗੀ ਠੰਡੀ ਸੀਲ ਆ।
ਹੂੰ ਆ ਠੀਕ ਆ, ਠੀਕ ਆ, ਠੀਕ।
ਹਾਂਜੀ
ਲਓ ਵੀ ਬਾਕੀ ਤੀਜੇ ਸੂਬੇ ਦੋਸਤੋ ਇਹ ਗਾਂ ਨੇ ਸੂਣਾ, ਠੀਕ ਆ ਜੀ। ਆਈ ਖਲੋਤੀ ਆ ਪੰਜਾਂ ਸੱਤਾਂ ਦਿਨਾਂ ਦੇ ਵਿੱਚ। ਥਣ ਥੁਣ ਪੂਰਾ ਮੁੱਠੀ ਵਾਲਾ ਲੱਗਾ, ਠੀਕ ਆ ਜੀ। ਹੱਥੀ ਮੁੱਠੀ ਵਾਲਾ ਪੂਰਾ ਚੁਆਈ ਵਾਲਾ ਥਣ। ਕੋਈ ਵੀ ਸੱਜਣ ਆਉਂਦਾ, ਠੀਕ ਆ ਜੀ, ਇਹ ਚੀਜ਼ ਵੇਖ ਕੇ ਕਿਸੇ ਭਰਾ ਨੇ ਪਸ਼ੂ ਨੂੰ ਫੇਰ ਇੱਥੇ ਵਿਜ਼ਿਟ ਕਰਨੀ ਹੁੰਦੀ ਆ, ਸਾਈ ਬਿਆਨਾ ਕਰਨਾ ਹੁੰਦਾ। ਮੁੱਠੀ ਮੁੱਠੀ ਥਣ ਆ, ਵੰਡ ਵਿਰਲ ਤੁਹਾਡੇ ਸਾਹਮਣੇ ਆ। ਬਾਕੀ ਦਿਨ ਤੁਹਾਨੂੰ ਦੱਸ ਦਿੱਤਾ ਵੀ ਇੰਨੇ ਕੁ ਦਿਨ ਹਜੇ ਖੁੱਲੇ ਡੁੱਲੇ ਲੈਂਦੀ ਆ।
ਹਾਂਜੀ,
ਬਾਕੀ ਗਾਂ ਚੰਗੀ ਹੈ, ਚਲੋ ਕੋਈ ਭਰਾ ਕੇ ਚੰਗੀ ਖੇਚਲ ਕਰ ਲਈ, ਸਾਂਭ ਸੰਭਾਲ ਲਵੇ।
ਸਾਂਭ ਕਰ ਲੂਗਾ ਤੇ ਵੀਰ ਜੀ ਤੁਹਾਨੂੰ ਪਤਾ ਗਾੜੀ ਰੁੱਤ ਵਧੀਆ ਹੋਣੀ ਆ, ਬਾਕੀ ਐ ਬਣੂਗੀ ਬਣ ਬਣ ਦੇ ਕੰਮ ਲਈ ਹੋ ਜੂਗੀ ਤੇ।
ਆ ਹੂੰ ਬਿਲਕੁਲ ਜੀ ਬਿਲਕੁਲ। ਆਹ ਦੇਖੋ, ਨਹੀਂ ਚੰਗੀ ਸੁਥਰੀ ਆ ਲੇਵੇ ਦੇ ਪਾਸਿਓਂ।
ਹਾਂਜੀ ਹਾਂਜੀ,
ਕੀ ਮੁੱਲ ਬਲਜੀਤ ਕਰਤਾ, ਦੇਣੀ ਕਿਵੇਂ ਕਿੰਨੇ ਦੀ ਆ?
ਵੈੜ ਤੇ ਭਾਵੇਂ ਵੇਚ ਦਿੰਦੇ ਪੰਤਾਲੀ ਪੰਤਾਲੀ ਦੀ, ਚਾਲੀ ਹਜ਼ਾਰ ਮੁੱਲ ਕਰ ਲਈਏ ਦਾ ਹੈ।
ਹਾਂ, ਚਾਲੀ ਹਜ਼ਾਰ ਕਰ ਲਾ। ਹੈ ਜਾਇਜ਼ ਵੇਖ ਲਾ, ਬਾਕੀ ਜਿੱਥੇ ਵੀ ਤੇਰੀ ਦੇਣ ਹੈਗੀ ਆ।
ਤੁਸੀਂ ਦੱਸ ਦਿਓ ਜੋ ਛੋਟ ਕਰਾਉਣੀ। ਅਠੱਤੀ ਹਜ਼ਾਰ ਦੀ ਦੇ ਦਈਏ ਹੈ, ਵੇਖ ਲਾ
ਅਠੱਤੀ ਹਜ਼ਾਰ ਦੀ ਦੇ ਦਿਓ ਮਾਲਕੋ, ਅਠੱਤੀ ਹਜ਼ਾਰ ਦੀ ਦੇ ਦਈਏ। ਹੈ ਹੋਰ ਵੀ ਹੈਗੀ ਗੁੰਜਾਇਸ਼, ਹੋਰ ਵੀ ਕੱਢ ਦੇ ਤੇ
ਛੱਤੀ ਹਜ਼ਾਰ ਦੀ ਦੇ ਦਾਂਗੇ। ਹਾਂ ਨਾ।
ਛੱਤੀ ਹਜ਼ਾਰ ਦੀ।
ਹਾਂਜੀ
ਲਓ ਵੀ ਹਾਂ ਨਾ ਜਿਹੜੀ ਛੱਤੀ ਹਜ਼ਾਰ ਦੀ, ਠੀਕ ਆ।
ਹਾਂਜੀ
ਬਾਕੀ ਚਲੋ ਡਿਮਾਂਡ ਕਰਾਉਣ ਨੂੰ ਕੁਝ ਵੀ ਕਰਾ ਲਓ, ਛੱਤੀ ਹਜ਼ਾਰ ਲਾਏ ਵੇ ਆ।
ਵੀਰ ਜੀ, ਇੰਨੇ ਦਾ ਕੀ ਆਉਂਦਾ, ਤੋਕੜਾਂ ਵਿਕਣ ਦੀਆਂ, ਇਹਨੇ ਕਰਮਾਂ ਵਾਲੀ ਨੇ ਸੱਜਰ ਸੂਣਾ।
ਹਾਂ ਹਾਂ ਬਿਲਕੁਲ ਜੀ ਬਿਲਕੁਲ, ਠੀਕ ਆ।
ਹਾਂਜੀ
ਇੱਧਰ ਇੱਕ ਆਪਣੇ ਕੋਲ ਹੈਗੀ ਤੀਜੇ ਨੰਬਰ ਤੇ ਇਹ ਗਾਂ, ਇਹ ਵੀ ਗੱਭਣ ਆ ਗਈ ਹੈ ਬਲਜੀਤ।
ਹਾਂਜੀ ਹਾਂਜੀ, ਇਹ ਵੀ ਗੱਭਣਾ ਜੀ, ਪੂਰਾ ਵਜਨ ਲੋਡ, ਪੂਰਾ ਵਜਨ ਲੋਡ ਵੀਰ ਜੀ, ਬਾਈ ਤੇਈ ਕਿਲੋ ਦੁੱਧ ਕੱਢਦੀ ਵੈੜ।
ਵਜਨ ਲੋਡ ਇਹ ਵੀ ਕਰਮਾਂ ਵਾਲੀ ਪੂਰੀ ਤੋਪ ਹੀ ਏ। ਲਓ ਜੀ, ਆ ਬਾਈ ਤੇਈ ਲੀਟਰ ਚਲੋ ਇਹਨੂੰ ਆਂਦਾ ਕੁਛ ਨਹੀਂ, ਕਰਮਾਂ ਵਾਲੀ ਵਜਨ ਲੋਡ ਪੂਰਾ।
ਹਾਂਜੀ ਹਾਂਜੀ, ਵੇਖੋ।
ਵੈਸੇ ਵੱਡੀ ਵੈੜ ਆ, ਚਲੋ ਚੌੜੇ ਪੱਲੇ ਦੀ ਆ ਤੇ ਥੱਬਿਆਂ ਦੇ ਥੱਲੇ ਲੇਵਾ ਦੋਸਤੋ ਬਣਾਈ ਜਾਂਦੀ ਆ।
ਹਾਂਜੀ ਹਾਂਜੀ, ਸੂਆ ਤੀਜਾ।
ਤੀਜਾ ਕਿ ਸੂਆ ਹੋਊਗੀ ਇਹ ਵੀ? ਤੀਜਾ ਹੀ ਸੂਆ, ਠੀਕ ਆ।
ਹਾਂਜੀ
ਇਧਰੋਂ ਮੇਰਾ ਭਰਾ ਵੇਖੋ ਗਾੜ ਕਿੱਥੋਂ ਸਟਾਰਟ ਹੁੰਦੀ ਆ ਕਰਮਾਂ ਦੀ, ਠੀਕ ਆ।
ਹਾਂਜੀ,
ਢੱਕ ਜਿਹੜੀ ਆ ਗਾੜ ਕਹ ਲਓ ਵੀ ਗਾੜ ਤੁਸੀਂ ਵੇਖੋਗੇ ਵੀ ਅਗਾਂਹ ਨੂੰ ਲੇਵਾ ਪੂਰਾ ਜਿਹੜਾ ਦੋਸਤੋ ਹੈਗਾ ਤੁਹਾਨੂੰ ਤੋਂ ਸਟਾਰਟ ਹੋ ਕੇ। ਵਿਰਲਵੰਡ ਵੀ ਚੰਗੀ ਆ, ਕੋਈ ਪੰਜ ਪੰਜ ਛੇ ਛੇ ਇੰਚ ਤੇ ਥਣ ਲੱਗਾ। ਵੇਨ ਸਪੂਨਸ ਲੇਵੇ ਦੇ ਉੱਪਰ ਕਾਫੀ ਆ। ਸੋ ਢਾਂਚਾ ਕਰਮਾਂ ਵਾਲੀ ਦਾ ਕਾਫੀ ਆ।
ਬਾਕੀ ਨਾ ਥੋੜੀ ਜਿਹੀ ਰਹੀ ਪੱਕੇ ਥਾਂ ਤੇ, ਜਦੋਂ ਵੈੜ ਸੂਪੀ ਨਾ ਇਹਨੇ ਆਪੇ ਸੈੱਟ ਹੋ ਜਾਣਾ।
ਚਲੋ ਆ ਆ
ਥੋੜੇ ਪੈਰ ਕਰਾਉਣ ਵਾਲੇ ਰੋਗ, ਮਾੜਾ ਜਿਹਾ ਹੱਥ ਜਿਹਾ ਮਾਰਨ ਵਾਲਾ।
ਹਾਂ
ਹੁਣ ਤੁਹਾਨੂੰ ਪਤਾ ਗੱਭਣ ਵਾ, ਹੁਣ ਹੋਣਾ ਨੀ ਕੁਛ ਵੀ।
ਆ ਬਿਲਕੁਲ ਬਿਲਕੁਲ,
ਹਾਂਜੀ, ਬਾਕੀ ਤੋਰਾ ਤਾਰਾ ਐ ਵਧੀਆ, ਕੋਈ ਉੱਠਣ ਬਹਿਣ ਦੀ ਗਰੰਟੀ ਹੋਊਗੀ ਆਪਣੀ।
ਥੋੜਾ ਪੱਕੀ ਪੁੱਕੀ ਤੇ ਤਾਂ ਹੀ ਮੜਾ ਕਰਦੀ ਆ।
ਹਾਂਜੀ ਹਾਂਜੀ,
ਉੱਤੋਂ ਵਜਨ ਲੋਡ ਪੂਰਾ ਨਾ ਵਾ ਗਾਂ ਦਾ ਆ, ਵਜਨ ਲੋਡ ਪੂਰਾ।
ਮੈਂ ਨਾ ਪੂਰਾ ਵਜਨ ਲੋਡ ਆ ਤੇ। ਹਾਂਜੀ,
ਤੇ ਚਲੋ ਬਾਕੀ ਸੂਬਿਆਂ ਦੇ ਵਿੱਚ ਦੋਸਤੋ ਤੁਹਾਨੂੰ ਦੱਸਿਆ ਵੀ ਤੀਜਾ ਸੂਬਾ, ਬਾਕੀ ਹਰੇਕ ਭਰਾ ਦੀ ਆਪੋ ਆਪਣੀ ਸਮਝ ਆ ਤੁਹਾਡੀ। ਤੇ ਥਣ ਲੇਵੇ ਦੀ ਮੇਰਾ ਭਰਾ ਵੇਖੋ, ਠੀਕ ਆ ਜੀ, ਭਰ ਦੂਗੀ ਇਹ ਪੰਜ ਚਾਰ ਦਿਨ, ਇਹ ਵੀ ਨਹੀਂ ਸੁੰਦੀ ਹਫਤਾ।
ਮੈਂ ਨਾ ਲੈ ਜਾਣੇ ਚਾਰ ਪੰਜ ਦਿਨ, ਬੈਠਾ ਨਹੀਂ ਆਣਾ ਵੈੜ ਤੋਂ, ਐਡੀ ਜ਼ਿਆਦੀ ਬਣਦੀ ਆ।
ਹਾਂ ਠੀਕ ਆ। ਲਓ ਵੀ ਵੈਸੇ ਪੰਜ ਚਾਰ ਕੁ ਦਿਨ ਆਈਡੀਆ ਹੈਗਾ, ਠੀਕ ਆ,
ਹਾਂਜੀ, ਤੇ ਬਾਕੀ ਵੀਰ ਜੀ ਇਹ ਨੀ ਕੀ ਗੱਲ ਕਹਿਤੀ ਵੀ ਵੈੜ ਦਊਗੀ ਨਾ, ਬਾਈ ਤੇਈ ਕਿਲੋ ਦੁੱਧ ਖੁੱਲਾ ਭਰਾਊਗੀ ਬੱਚੀ।
ਠੀਕ ਆ।
ਹਾਂਜੀ
ਲਓ ਵੀ ਦੁੱਧ ਬਲਜੀਤਾਂ ਦਾ ਵੀ ਭਰਾਊਗੀ। ਬਾਕੀ ਚਲੋ ਲੇਵੇ ਨੂੰ ਵੇਖ ਕੇ, ਭਾਂਡੇ ਨੂੰ ਵੇਖ ਕੇ ਸਾਰੇ ਭਰਾਵਾਂ ਨੂੰ ਤੁਸੀਂ ਆਪ ਵੀ ਆਈਡੀਆ ਲਾ ਹੀ ਲੈਣਾ ਹੁੰਦਾ, ਠੀਕ ਆ। ਇੱਧਰ ਬਹਿਣੀ ਵਾਲੇ ਪਾਸਿਓਂ ਵਿਖਾ ਰਿਹਾ, ਮੋਟੀ ਪੈਪ ਬਿਲਕੁਲ ਮਿਲਕ ਨਾਲ, ਚੱਡੇ ਲੇਵੇ ਤੇ ਮੋਟੀਆਂ ਨਾੜਾਂ, ਗੋਲ ਗੱਲ ਬਹੁਤ ਕਾਇਮ ਆ।
ਹਾਂਜੀ, ਵੇਖੋ
ਆਹ ਦੇਖੋ ਵੀਰ,
ਇੱਧਰ ਵੇਖੋ।
ਠੀਕ ਆ, ਲਓ ਵੀ ਠੀਕ ਆ ਜੀ। ਸੋ ਥਾਬਿਆਂ ਦਾ ਲੇਵਾ ਬਣਾਈ ਫਿਰਦੀ ਕਰਮਾਂ ਵਾਲੀ।
ਹਾਂਜੀ,
ਸੋ ਡੇਢ ਕਰਮਾਂ ਵਾਲੀ ਪੰਜ ਕੱਢ ਦੇ, ਚਾਰ ਕੱਢ ਦੇ, ਸਫ਼ਰ 'ਚ ਜਾਂਦੇ ਆ। ਚਲੋ ਪਸ਼ੂ ਥੱਲੇ ਬਣੀ ਬੁਣੀ ਚੰਗੀ ਆ ਵੈੜ, ਬਾਕੀ ਜਾਂਦਿਆਂ ਵੀ ਚਲੋ ਐਨੀਮਲ ਸੂ ਸਕਦਾ। ਬਾਕੀ ਕੋਈ ਵੀ ਭਰਾ ਆਈਡੀਆ ਲਾ ਕੇ ਸੌਦਾ ਕਰੇ ਵੀ ਦੋ ਚਾਰ ਪੰਜ ਦਿਨ ਹਜੇ ਲੈਂਦੀ ਆ। ਤੇ ਬਲਜੀਤ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੈਂ ਇਹਦੇ ਨਾਲ ਅੱਸੀ ਹਜ਼ਾਰ ਦੀ ਦੇ ਦਈਏ।
ਖਲੋ ਜਾ। ਹਾਂ, ਅੱਸੀ ਹਜ਼ਾਰ ਦੀ ਦੇ ਦਈਏ, ਇਹ ਦੇ ਦੇਗੇ।
ਹੈ ਦੇ ਦੀ ਅੱਸੀ ਹਜ਼ਾਰ ਦੀ,
ਨਹੀਂ ਕਰ ਲਾ ਜਾਏ।
ਹੈ ਇੱਕ ਅੱਸੀ ਕਰ ਲਈਏ।
ਪਹਿਲਾਂ ਅਸੀਂ ਵੀ ਇੱਕ ਅੱਸੀ ਕਰਨਾ ਹੀ। ਹਾਂ ਹਾਂ, ਜਾਇਜ਼ ਕਰਕੇ ਦਈਏ ਮਾਲ ਆਪਾਂ ਬਿਲਕੁਲ।
ਹੈ ਇਹਦਾ ਮੁੱਲ ਕਰਾਂਗੇ ਆਪਾਂ ਸੱਠ ਹਜ਼ਾਰ ਰੁਪਈਆ।
ਆ ਲੈਣ ਦੇਣ ਕੀ ਆ?
ਲੈਣ ਦੇਣ ਦੋ ਢਾ ਦਈਏ ਸੱਠ ਚੋਂ।
ਆ ਛਪੰਜਾ ਦੀ।
ਹੈ ਵੱਛੀ ਚੰਗੀ, ਵੈੜ ਚੰਗੀ ਜੋ ਗਾਂ।
ਹਾਂ ਹਾਂ,
ਚੱਲ ਆਪਾਂ ਵੱਛੀ ਨਿਕਲ ਜਾਂਦਾ, ਗਾਂ
ਹੁਣ ਬੱਚੀ ਮੂੰਹੋਂ ਬੱਚੀ ਨਿਕਲਦਾ ਸੀ।
ਆ ਗਾਂ ਕਿਉਂ ਗਾਂ?
ਗਾਂ ਹੀ ਕਵਾਂਗੇ ਆਪਾਂ, ਐਵੇਂ ਵੱਛੀ ਨਿਕਲ ਜਾਂਦਾ, ਮੁੜ ਕੇ ਅਗਲੇ ਆਖਣਗੇ ਵੱਛੀ ਕਹੀ ਜਾਂਦੇ ਆ।
ਆ ਗਾਂ ਹੀ ਗਾਵਾਂ ਦੀ ਚੱਲ ਸੂਬਿਆਂ ਦੇ ਵਿੱਚ ਆਪਣੀ ਸਮਝ ਵਿੱਚ ਹੀ ਗਏ ਨੇ। ਆ ਅਠਵੰਜਾ ਦੇ ਵਿੱਚੋਂ ਬਲਜੀਤ ਬਾਈ ਦੀ ਛਾਲ ਮਾਰ ਦਈਏ ਫਿਰ
ਹੈ
ਚੱਲ ਹਜ਼ਾਰ ਹਜ਼ਾਰ ਛੱਡ ਦਾਂਗੇ।
ਸਤਵੰਜਾ ਦੀ। ਸੇਮਾ ਸਫਾਰੀਪੁਰ ਜਾਂਦਾ ਵੀ ਸਤਵੰਜਾ ਦੀ।
ਉਹ ਨਹੀਂ ਯਾਰ,
ਚੱਲ ਹੋਰ ਪੰਜ ਸੌ ਛੱਡ ਦੇ।
ਲੈ ਸਾਢੇ ਛਪੰਜਾ ਦੀ, ਹੌਲੀ ਹੌਲੀ ਪੌੜੀਆਂ ਪੂਰੇ ਪਚਵੰਜਾ ਦੀ, ਸਾਰੀਆਂ ਕਸਰਾਂ ਛੋਟਾਂ ਕੱਢ ਕੇ।
ਲੈ ਪੂਰੇ ਪਚਵੰਜਾ ਹਜ਼ਾਰ ਦੀ ਗਾਂ ਦੇ ਦਾਂਗੇ। ਹਾਂਜੀ, ਬਾਕੀ ਮਿਲਣੀ ਨਹੀਂ ਜੋ, ਤੁਹਾਨੂੰ ਪਤਾ ਗਾੜੀ ਰੁੱਤ ਚੰਗੀ ਆਉਂਦੀ ਹੋਵੇ ਤੇ ਭਾਵੇਂ ਪੰਜੀ ਕਿਲੋ ਭਰ ਦੇ ਦੁੱਧ।
ਲਓ ਵੀ ਪੂਰੇ ਪਚਵੰਜਾ ਹਜ਼ਾਰ ਦੀ। ਹਾਂ ਹਾਂ, ਲਓ ਵੀ ਦੁੱਧ ਕਰਮ ਵਾਲੀ ਚਲੋ ਚਵਾ ਜੂਗੀ, ਕੋਈ ਬਾਈ ਲੀਟਰ ਜਾਂ ਵੀਹ ਬਾਈ ਲੀਟਰ ਤੋਂ ਉੱਪਰ ਪਲੱਸ ਵੀ ਦੁੱਧ ਚਵਾਊਗੀ, ਏਡੀ ਗੱਲ ਨਹੀਂ।
ਹਾਂਜੀ ਹਾਂਜੀ
ਤੇ ਇਹ ਪਚਵੰਜਾ ਹਜ਼ਾਰ ਦੀ ਅੱਜ ਵੈੜ ਆਪਣੇ ਭਰਾਵਾਂ ਨੂੰ ਮਿਲ ਜੂਗੀ, ਠੀਕ ਹੈ ਜੀ। ਸੋ ਇਹ ਤਿੰਨ ਹੀ ਨਗ ਸੀਗੇ। ਸੋ ਬੱਚੀ ਤੁਹਾਨੂੰ ਆਪਾਂ ਦਿਖਾ ਦਿੱਤੀ ਹੈ। ਬੱਚੀ ਪਹਿਲੇ ਸੂਏ ਵਾਲੀ ਵੈੜ ਦੀ ਬਹੁਤ ਕਮਾਲ ਦੀ ਆ।
ਹਾਂਜੀ।
ਦੇਖੋ ਤਿੰਨਾਂ ਦਿਨਾਂ ਦਾ ਬੱਚਾ, ਬਾਕੀ ਪਲੀ ਪਲੋਸੀ ਮਗਰ ਬੱਚੀ ਆ। ਕੱਲ ਮੇਰਾ ਭਰਾ ਚਲੋ ਸਾਂਭ ਲੂਗਾ ਤੇ ਬੱਚੀ ਹੋਰ ਨਸਲ ਬਰੀਡ ਦੇ ਵਿੱਚ ਆ ਗਈ ਆ।
ਕੰਨ ਵੇਖੋ ਐ ਪੂਰਾ ਚੱਪਾ ਚੱਪਾ ਕੰਨ।
ਵੀ ਚੱਪਾ ਚੱਪਾ ਚਰਖਾ ਚੱਲੇ ਹੈ, ਉਹ ਗੱਲਬਾਤ ਆ।
ਹਾਂਜੀ ਹਾਂ ਹਾਂ।
ਲੈ ਵੀ ਬਲਜੀਤ, ਇੱਕ ਆਪਣੇ ਨੰਬਰ ਜਿਹੜੇ ਕਰਦੇ ਸਾਂਝੇ ਵੀਰ।
ਨੰਬਰ ਆਪਣਾ ਵੀ ਜੀ ਤਿਹੱਤਰ ਚਾਰ ਸੌ ਸੱਤ ਚਾਲੀ ਦੋ ਬਾਰਾਂ।
ਹਾਂ ਠੀਕ ਆ।
ਹਾਂਜੀ
ਲਓ ਵੀ ਭਰਾਵੋ, ਇਹ ਅੱਜ ਮਾਲ ਸੀਗਾ ਬਲਜੀਤ ਹੋਣਾ ਦੇ ਬਿਲਕੁਲ ਕਿੱਲੇ ਤੇ ਅੱਡੇ ਤੇ। ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਸੀਗੀਆਂ, ਤਿੰਨਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਬਾਕੀ ਜਿਹੋ ਜਿਹਾ ਪਸ਼ੂ ਆ ਉਹੋ ਜਿਹਾ ਰੇਟ ਆ ਮੇਰੇ ਭਰਾਵੋ, ਠੀਕ ਆ ਜੀ।
ਹਾਂਜੀ।
ਕੋਈ ਚਾਲੀ ਬਿਆਲੀ ਵਾਲੀ ਸ਼ੈ ਆ, ਕੋਈ ਪਚਵੰਜਾ ਵਾਲੀ ਆ ਤੇ ਕੋਈ ਇੱਧਰ ਪਝੱਤਰ ਵਾਲੀ ਤੁਹਾਨੂੰ ਵਹਿੜ ਦਿਖਾਤੀ ਆ। ਸਟਾਰਟਿੰਗ ਹੀ ਬੋਲੇ ਦੀ ਕਰਮਾਂ ਵਾਲੀ ਦੀ ਪੰਦਰਾਂ ਲੀਟਰ ਤੋਂ ਸਟਾਰਟ ਆ, ਠੀਕ ਆ। ਸੋ ਦੁੱਧ ਭਰਾ ਜੂਗੀ ਚੰਗਾ, ਫਿਕਸ ਲੇਵੇ ਦੇ ਵਿੱਚ ਆ, ਹਾਈਟ ਮੀਡੀਅਮ ਆ, ਪਲੀ ਪਲੋਸੀ ਪੂਰੀ ਹੈ ਕਰਮਾਂ ਵਾਲੀ। ਸੋ ਬਾਕੀ ਵਹਿੜਾਂ ਗਾਵਾਂ ਚੰਗੀਆਂ ਨੇ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।